ਪਿੰਡ ਸਾਡਾ ਹੋਏ ਹੈ ਜਨਪੁਰ।
ਮਤਲਬ ਪਹਿਲਾਂ ਤੁਸੀਂ ਫਰਵਾਲ ਬੋਲੇ, ਹੁਣ ਤੁਸੀਂ ਹੈਂ?
ਅਸੀਂ ਕਹਿੰਦੇ ਆ ਕਿ ਇਹ ਸੰਨ 88 ਦੇ ਵਿੱਚ ਆਈ ਸੀਗੀ ਆਫਤ, ਹੁਣ 2025 ਦੇ ਵਿੱਚ ਆਈ ਹੈ। ਮੈਂ ਕਹਿੰਦਾ ਕਿ ਪ੍ਰਮਾਤਮਾ ਇਹ ਆਫਤ ਕਿਸੇ ਦੇ ਨਾ ਪਾਵੇ। ਸਾਡੇ ਜ਼ਿਲ੍ਹੇ ਦੇ ਪਠਾਨਕੋਟ ਦੇ ਵਿੱਚ ਸਭ ਤੋਂ ਜ਼ਿਆਦਾ ਹਲਕਾ ਭੋਆ ਪ੍ਰਭਾਵਿਤ ਹੋਇਆ ਵਾ, ਪਰ ਉਹ ਭੋਏ ਦੇ ਵਿੱਚ ਲੋਕੀ ਆਪਣੇ ਲੋਕਲ ਤੇ ਸਮਰਥਨ ਕਰਦੇ ਪਏ ਆ, ਲੋਕਾਂ ਨੂੰ ਰਾਸ਼ਨ ਵਗੈਰਾ ਵੀ ਦਿੰਦੇ ਪਏ ਆ, ਬਟ ਬਾਹਰ ਦੀ ਵੀ ਕੁਝ ਸੰਸਥਾ ਆਈਆਂ ਵਾ, ਉਹ ਵੀ ਰਾਸ਼ਨ ਵੰਡਦੇ ਪਈਆਂ। ਲੇਕਿਨ ਮੈਂ ਵੇਖਿਆ, ਅਸੀਂ ਵੇਖਿਆ ਵਾ, ਲੋਕਾਂ ਤੋਂ ਵੀ ਸੁਣਿਆ, ਕਾਫੀ ਕੰਪਲੇਨਾਂ ਵੀ ਆਈਆਂ ਵਾ ਕਿ ਉਹ ਰਾਸ਼ਨ ਜਿਨ੍ਹਾਂ ਪਿੰਡਾਂ ਦੇ ਵਿੱਚ ਪਾਣੀ ਨਹੀਂ ਭਰਿਆ, ਉਹਨਾਂ ਪਿੰਡ ਦੀਆਂ ਮਹਿਲਾਵਾਂ ਜਾਂ ਕੁਝ ਲੋਕ ਆ ਕੇ ਨਜਾਇਜ਼ ਫਾਇਦਾ ਲੈ ਕੇ ਉਹ ਰਾਸ਼ਨ ਲੈ ਜਾਂਦੀਆਂ। ਲੇਕਿਨ ਮੌਕੇ ਤੇ ਜਿਹੜੇ ਲੋਕੀ ਪ੍ਰਭਾਵਿਤ ਹੋਏ ਆ, ਉਹਨਾਂ ਤੱਕ ਰਾਸ਼ਨ ਸਹੀ ਤਰੀਕੇ ਨਾਲ ਪਹੁੰਚ ਨਹੀਂ ਪਾ ਰਿਹਾ। ਮੰਤਰੀ ਸਾਹਿਬ ਤੇ ਇਸ ਕੰਮ ਨੂੰ ਘਰ ਘਰ ਰਾਸ਼ਨ ਤੇ ਪਹੁੰਚਾ ਰਹੇ ਆ, ਲੇਕਿਨ ਹੁਣ ਅਸੀਂ ਇੱਕ ਬੜੀ ਵਧੀਆ ਇੱਕ ਲੱਗਿਆ ਕਿ ਰਾਸ਼ਨ ਤੇ ਆਪਾਂ ਵੰਡਦੇ ਪਏ ਆ, ਰਾਸ਼ਨ ਤੇ ਦਿੰਦੇ ਪਏ ਆ, ਗਊਆਂ ਨੂੰ ਚਾਰਾ ਵੀ ਦਿੰਦੇ ਪਏ ਆ, ਸਾਰਿਆਂ ਨੂੰ ਠੀਕ ਕਰਦੇ ਪਏ ਆ। ਬਟ ਹੁਣ ਅਸੀਂ ਕੁਝ ਇਹ ਦਿੱਕਤਾਂ ਵੀ ਜਿਨ੍ਹਾਂ ਘਰਾਂ ਦੇ ਵਿੱਚ ਕੋਈ ਘਰ ਟੁੱਟੇ ਪਏ ਆ ਜਾਂ ਕੁਝ ਫਸਲਾਂ ਪ੍ਰਭਾਵਿਤ ਹੋਈਆਂ, ਉਹਨਾਂ ਦੇ ਵਿੱਚ ਪਿੰਡ ਪਿੰਡ ਜਾਂ ਮੰਤਰੀ ਸਾਹਿਬ ਜਾ ਰਹੇ ਆ। ਇਹਦੇ ਕਾਰਨ ਅਸੀਂ ਲੋਕਾਂ ਨੂੰ ਗੱਲ ਕਹਿੰਦੇ ਆ ਕਿ ਜਿਨ੍ਹਾਂ ਨੂੰ ਰਾਸ਼ਨ ਪਹੁੰਚਣਾ ਚਾਹੀਦਾ, ਉਹਨਾਂ ਨੂੰ ਰਾਸ਼ਨ ਪਹੁੰਚੇ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚੇ ਜਾ ਕੇ, ਉੱਥੇ ਸਮਾਜ ਸੇਵੀ ਸੰਸਥਾ ਜਾਣ, ਉੱਥੇ ਦੇ ਪੰਚ ਸਰਪੰਚ ਨੂੰ ਜਾਂ ਜਿਹੜੇ ਪਾਰਟੀ ਦੇ ਕੁਝ ਨੁਮਾਇੰਦੇ ਆ, ਉਹਨਾਂ ਨੂੰ ਜਾ ਕੇ ਮਿਲਣ ਤੇ ਉਹਨਾਂ ਨੂੰ ਜਾ ਕੇ ਰਾਸ਼ਨ ਜਾਂ ਸਾਰੀ ਹਰ ਚੀਜ਼ ਪ੍ਰੋਵਾਈਡ ਕਰਵਾਉਣ। ਮੰਤਰੀ ਸਾਹਿਬ ਪਿਛਲੇ ਇੱਕ ਹਫ਼ਤੇ ਤੋਂ ਪਿਛਲੇ ਪਾਸੇ ਬੰਨ੍ਹ ਵੱਜਣ ਡਿਆ ਵਾ, ਇਹ ਬੰਨ੍ਹ ਦੇ ਵਿੱਚ ਮਹਿਫੂਜ਼ ਸੀਗੇ। ਉਹਦੇ ਨਾਲ ਨਾਲ ਉਹਨਾਂ ਦੀ ਟੀਮ ਔਰ ਮੰਤਰੀ ਸਾਹਿਬ ਵੀ ਬੜੇ ਪਿੰਡਾਂ ਦੇ ਵਿੱਚ ਪੂਰੇ ਦੌਰੇ ਕੀਤੇ ਆ ਉਹਨਾਂ ਨੇ। ਉਹਨਾਂ ਨੇ ਇੱਕ ਇੱਕ ਚੀਜ਼ ਨੋਟ ਕੀਤੀ ਹੈ ਵੀ ਕਿਹਨਾਂ ਲੋਕਾਂ ਦੇ ਘਰ ਟੁੱਟੇ ਆ, ਕਿਹਨਾਂ ਲੋਕਾਂ ਨੂੰ ਹਰ ਚੀਜ਼ ਦੀ ਲੋੜ ਆ, ਉਹ ਪਹੁੰਚ ਵੀ ਪਾ ਰਹੀ ਆ, ਉਹਨਾਂ ਤੱਕ ਪਹੁੰਚ ਵੀ ਪਾ ਰਹੀ ਹੈ। ਲੇਕਿਨ ਜਿਹੜੇ ਬਾਹਰ ਤੋਂ ਕੁਝ ਸਮਾਜ ਸੇਵੀ ਸੰਸਥਾ ਆ ਰਹੀਆਂ ਨਾ, ਉਹਨਾਂ ਦਾ ਲੋਕੀ ਗਲਤ ਫਾਇਦਾ ਚੁੱਕਦੇ ਪਏ ਆ। ਕੁਝ ਪਿੰਡਾਂ ਦੇ ਲੋਕ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੁਝ ਪਿੰਡਾਂ ਦੀਆਂ ਮਹਿਲਾਵਾਂ ਪੁਲ ਦੇ ਉੱਤੇ ਖੜੀਆਂ ਰਹਿੰਦੀਆਂ ਨੇ, ਜਦੋਂ ਆਉਂਦੇ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ, ਉਹ ਸੋਚਦੇ ਪ੍ਰਭਾਵਿਤ ਇਲਾਕੇ ਵਾਲੇ ਕਿ ਨਹੀਂ, ਉਹਨਾਂ ਦੇ ਨਜਾਇਜ਼ ਫਾਇਦਾ ਚੁੱਕ ਕੇ ਉਹ ਰਾਸ਼ਨ ਉਸ ਪਾਸੇ ਨੂੰ ਲੈ ਕੇ ਜਾਂਦੇ ਆ। ਅਸੀਂ ਗੱਲ ਕਹਿੰਦੇ ਆ ਕਿ ਸਮਾਜ ਸੇਵੀ ਸੰਸਥਾ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹ ਆਉਣ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਮੋਅੱਜ਼ਜ਼ ਬੰਦੇ ਆ, ਉਹਨਾਂ ਨਾਲ ਮਿਲਣ, ਮਿਲਣ ਜਾ ਕੇ ਫਿਰ ਵੰਡਣ। ਦੂਜੀ ਗੱਲ ਆਪਾਂ ਘਰ ਟੁੱਟਣ ਦੀ ਜਾਂ ਨੁਕਸਾਨ ਹੋਣ ਦੀ, ਉਹਦੇ ਤੇ ਇਹੀ ਕੰਮ ਸਾਡੀ ਪੰਜਾਬ ਸਰਕਾਰ ਵੀ ਕਰਦੀ ਪਈ ਹੈ, ਉਹਦੇ ਤੇ ਕੰਮ ਮੰਤਰੀ ਸਾਹਿਬ ਵੀ ਕਰਦੇ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇੱਕ ਵਧੀਆ ਚੀਜ਼ ਵੇਖਣ ਨੂੰ ਮਿਲੇਗੀ, ਜਿੱਥੇ ਮੰਤਰੀ ਸਾਹਿਬ ਫੋਕਸ ਜਿਨ੍ਹਾਂ ਨੇ ਕੀਤਾ ਹੋਇਆ, ਉਹ ਵਧੀਆ ਰਿਜ਼ਲਟ ਮਿਲਣਗੇ ਤੁਹਾਨੂੰ।
ਲੋਕਾਂ ਦੇ ਅਸੀਂ ਕਾਫੀ ਖਬਰਾਂ ਕੀਤੀਆਂ।
ਵੇਖੋ, ਇੱਕ ਚੀਜ਼ ਹੈ ਕਿ ਜਿਨ੍ਹਾਂ ਦੇ ਕੋਲ ਪਸ਼ੂ ਹੈ, ਚਾਰਾ ਵੀ ਉਹਨਾਂ ਕੋਲ ਹੀ ਜਾਂਦਾ ਪਿਆ। ਜਿਨ੍ਹਾਂ ਕੋਲ ਪਸ਼ੂ ਹੀ ਹੈ, ਉਹਨਾਂ ਨੇ ਚਾਰਾ ਰੱਖ ਕੇ ਕਰਨਾ ਵੀ ਕੀ ਹੈ? ਅਸੀਂ ਗੱਲ ਕਹਿੰਦੇ ਹਾਂ ਕਿ ਨਹੀਂ, ਇਦਾਂ ਦੀ ਕੋਈ ਗੱਲ ਹੈ ਨਹੀਂ। ਚਾਰਾ ਉਹੀ ਲੋਕ ਲੈ ਰਹੇ ਆ ਜਿਨ੍ਹਾਂ ਕੋਲ ਪਸ਼ੂ ਹੈ, ਜਿਨ੍ਹਾਂ ਦੇ ਰੁੜ੍ਹ ਹੀ ਗਏ, ਉਹਨਾਂ ਵਿਚਾਰਿਆਂ ਨੇ ਰੱਖਣਾ ਵੀ ਕਿੱਥੇ ਹੈ?
ਫੀਡਾਂ ਦੀ ਗੱਲ ਕਰੀਏ, ਫੀਡਾਂ ਵੀ ਲੋਕਾਂ ਦੇ ਬੋਰੀਆਂ ਦੀਆਂ ਬੋਰੀਆਂ ਅੰਦਰ ਵਾੜੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਵੇਖੋ, ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਲੋਕੀ ਤੁਹਾਡੇ ਹੈਲਪ ਵਾਸਤੇ ਆਏ ਆ, ਉਹ ਚੀਜ਼ਾਂ ਨਾ ਕਰਨ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਪਹੁੰਚ ਪਾਉਣ, ਉਹਨਾਂ ਦੀ ਪਸ਼ੂਆਂ ਤੱਕ ਚੀਜ਼ਾਂ ਪਹੁੰਚਣ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਡਾਂਗੂ ਰੋਡ ਵਿੱਚ ਹਰੀਸ਼ ਕੁਮਾਰ, ਮੈਂ ਇੱਥੇ ਪਠਾਨਕੋਟ ਦਾ ਰਹਿਣ ਵਾਲਾ ਹੈਗਾ ਤੇ ਜੋ ਇੱਥੇ ਪਠਾਨਕੋਟ ਦੇ ਵਿੱਚ ਪਾਣੀ ਦੀ ਮਾਰ ਪਈ ਆ, ਪੰਜਾਬੀ ਖੜੇ ਆ, ਸਾਰੇ ਲੋਕ ਪੰਜਾਬੀ ਇੱਕ ਦੂਜੇ ਦੀ ਮਦਦ ਕਰ ਰਹੇ ਆ ਤੇ ਪੰਜਾਬ ਉਂਝ ਹੀ ਹਰਿਆਲੀ ਹਰਾ ਭਰਾ ਰਹੇਗਾ। ਤੇ ਮੈਂ ਸਾਰਿਆਂ ਨੂੰ ਇਹੋ ਅਪੀਲ ਕਰਦਾ ਹੈਗਾ ਕਿ ਮਿਲ ਜੁਲ ਕੇ ਰਹੋ, ਸਾਰੇ ਇੱਕ ਦੂਜੇ ਦੀ ਮਦਦ ਕਰੋ ਤੇ ਜਿਵੇਂ ਪੰਜਾਬ ਪਹਿਲੇ ਹਰਾ ਭਰਾ ਸੀ, ਉਂਝ ਹੀ ਪੰਜਾਬ ਹਰਾ ਭਰਾ ਰਹੇਗਾ। ਇਹੋ ਜਿਹੇ ਲੋਕਾਂ ਨੂੰ ਚਾਹੀਦਾ ਹੈ ਕਿ ਇਹੋ ਜਿਹਾ ਕੰਮ ਨਾ ਕਰਨ, ਜਿਹੜੇ ਜ਼ਰੂਰਤਮੰਦ ਹੈਗੇ ਆ ਉਹਨਾਂ ਦੀ ਮਦਦ ਕੀਤੀ ਜਾਏ। ਮੈਂ ਇੱਥੇ ਦੇ ਜਿੰਨੇ ਵੀ ਲੋਕਲ ਐਮਐਲਏ ਵਗੈਰਾ, ਐਮਪੀ ਵਗੈਰਾ, ਉਹਨਾਂ ਨੂੰ ਕਹਾਂਗਾ ਵੀ ਫੋਟੋਆਂ ਆਪਣੀਆਂ ਘੱਟ ਖਿਚਵਾਓ ਤੇ ਇੱਥੇ ਜਨਤਾ ਦੀ ਸੇਵਾ ਜ਼ਿਆਦਾ ਕਰੋ। ਇਹ ਨਹੀਂ ਹੈ ਕਿ ਵੀ ਪਾਣੀ ਤੋਂ ਉੱਧਰ ਉੱਧਰ ਹੋ ਕੇ ਆਪਣੀ ਫੋਟੋ ਖਿਚਾ ਕੇ ਲੰਘ ਜਾਓ। ਮੈਂ ਕੁਛ ਇਸ ਤਰ੍ਹਾਂ ਦੇ ਪਿੱਛੇ ਮੈਨੂੰ ਸੁਣਨ 'ਚ ਵੀ ਆਇਆ ਹੈਗਾ ਕਿ ਇੱਕ ਬਿਸਕੁਟ ਦਾ ਪੈਕਟ ਦਿੰਦੇ ਆ ਤਾਂ ਨਾਲ ਹੀ ਫੋਟੋ ਖਿਚਵਾ ਲੈਂਦੇ ਹੈਗੇ ਕਿ ਦੇਖੋ ਜੀ, ਅਸੀਂ ਪੈਕਟ ਦਿੱਤਾ। ਇਹ ਫੋਟੋਆਂ ਦੇ ਚੱਕਰਾਂ 'ਚ ਨਾ ਪਾਓ ਤੇ ਇੱਕ ਜਨਤਾ ਦੀ ਸੇਵਾ ਕਰੋ। ਅਸੀਂ ਪੰਜਾਬ ਨੂੰ ਬਚਾਉਣਾ ਹੈਗਾ ਤੇ ਅਸੀਂ ਮਿਲ ਵਰਤ ਕੇ ਅਸੀਂ ਪੰਜਾਬ ਨੂੰ ਬਚਾਈਏ। ਮੇਰੀ ਇਹੀਓ ਸਾਰੇ ਭਰਾ ਵੀਰਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹੀਓ ਸੰਦੇਸ਼ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਿੰਡ ਮਮੂਨ ਹੈਗਾ। ਹਾਂਜੀ। ਮੈਂ ਕਥਲੌਰ ਤੋਂ ਗਾਹਾਂ ਗਿਆ ਸੀ ਫਤਿਹਪੁਰ, ਹਾਂਜੀ, ਪਿੰਡ 'ਚ, ਉੱਥੋਂ ਵਾਪਸੀ ਆ ਰਿਹਾ। ਲੋਕੀ ਇੱਥੇ ਤਕਰੀਬਨ ਕਾਫੀ ਸਮਾਨ ਦੇ ਰਹੇ ਨੇ, ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋਏ ਨੇ ਔਰ ਜਿਨ੍ਹਾਂ ਨੂੰ ਜ਼ਰੂਰਤ ਹੈਗੀ, ਲੋਕੀ ਉਹੀ ਹੀ ਲੈਣ, ਔਰ ਜਿਨ੍ਹਾਂ ਨੂੰ ਨਾ ਜ਼ਰੂਰਤ ਹੈ ਤਾਂ ਉਹ ਅੱਗੇ ਕਿਉਂ ਜਾ ਰਹੇ ਨੇ? ਔਰ ਇੱਥੇ ਲੋਕੀ ਆਪਸ ਵਿੱਚ ਲੜ ਲੜ ਕੇ ਮਰ ਰਹੇ ਨੇ ਕਿ ਸਮਾਨ ਮੈਨੂੰ ਦੇ
ਸਰ, ਜੇ ਦੇਖਿਆ ਜਾਵੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਦੀ ਜਾਂ ਬਾੜ ਆਈ ਜਾਂ ਕੁਛ, ਉਹ ਤਾਂ ਆਪਣੇ ਘਰਾਂ 'ਚ ਬੈਠੇ ਆ। ਇਹਦੇ ਬਾਰੇ ਕੀ?
ਉਹ ਆਪਣੇ ਘਰਾਂ 'ਚ ਬੈਠੇ ਨੇ। ਹਾਂ। ਔਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਲਾਗੋਂ ਪਾਣੀ ਨਿਕਲ ਗਿਆ ਨਾ, ਉਹ ਕਹਿ ਰਹੇ ਨੇ ਕਿ ਸਾਡੇ ਮਕਾਨ ਨੂੰ ਪਾਣੀ ਅੰਦਰ ਪਹੁੰਚ ਗਿਆ, ਸਾਨੂੰ ਸਰਕਾਰ ਕੋਲੋਂ ਪੈਸਾ ਦਵਾਓ। ਇਹ ਗਲਤ ਹੈ।
ਹੁਣ ਜੇ ਤੁਸੀਂ ਇੱਥੋਂ ਦ੍ਰਿਸ਼ ਦੇਖਿਆ, ਕਿੱਦਾਂ ਦੇਖਿਆ, ਤੁਹਾਨੂੰ ਲੱਗਿਆ?
ਇੱਥੇ ਮੈਨੂੰ ਤਾਂ ਇਹ ਠੀਕ ਨਹੀਂ ਲੱਗ ਰਿਹਾ ਜੀ। ਅਸੀਂ ਤੇ ਕਹਿੰਦੇ ਹਾਂ ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਪਿੰਡ ਦਾ ਜਿਹੜਾ ਕੋਈ ਮੋਹਤਬਰ ਹੈਗਾ, ਉਹ ਦੇਖੇ, ਉਹ ਇਹਨੂੰ ਖੜਾ ਕੀਤਾ ਜਾਏ, ਉਹ ਦੇਖੇ ਵੀ ਇਹਨਾਂ ਦੀ ਕਿਸ ਦੀ ਮਜਬੂਰੀ ਹੈ, ਉਹਨੂੰ ਹੀ ਦਿੱਤਾ ਜਾਏ।
ਕੁਛ ਕਰੋ।
ਤੇ ਉਹਨਾਂ ਦਾ ਕੁਝ ਨਹੀਂ ਪੁੱਛਣਾ।
ਉਹ ਤਾਂ ਸਾਹਮਣੇ ਮੈਂ
ਚਲੋ ਠੀਕ ਹੈ।